Khalsa, Waheguru ji ਕੀ ਫਤਿਹ। ਜਿਸ ਤਰ੍ਹਾਂ ਕਿ ਬਹੁ ਗਿਣਤੀ ਸੰਗਤਾਂ ਨੂੰ, ਆਮ ਲੋਕਾਂ ਨੂੰ ਪਤਾ ਹੀ ਹੈ ਕਿ ਭਾਈ ਗੁਰਜੀਤ ਸਿੰਘ ਖਾਲਸਾ ਪਿਛਲੇ ਪੰਦਰਾਂ ਮਹੀਨੇ ਤੋਂ ਚਾਰ ਸੌ ਫੁੱਟ ਉੱਚੇ ਟਾਵਰ ਤੇ ਬੈਠੇ ਨੇ। ਇੱਕ ਮੈਂ ਇੱਥੇ ਜ਼ਰੂਰੀ ਇਹ ਗੱਲ ਕਰਨੀ ਚਾਹਣਾ ਕਿ ਜੋ ਹਿੰਦੁਸਤਾਨ ਦਾ ਸੰਵਿਧਾਨ ਹੈ, ਉਹ ਆਮ ਨਾਗਰਿਕਾਂ ਨੂੰ ਇਹ ਆਜ਼ਾਦੀ ਦਿੰਦਾ ਹੈ ਕਿ ਜੇਕਰ ਤੁਹਾਡੀ ਮੰਗ ਵੱਲ ਮੌਜੂਦਾ ਸਰਕਾਰਾਂ ਧਿਆਨ ਨਾ ਦੇਣ ਤਾਂ ਤੁਸੀਂ ਸ਼ਾਂਤਮਈ ਸੰਘਰਸ਼ ਕਰ ਸਕਦੇ ਹੋ। ਜੋ ਭਾਈ ਗੁਰਜੀਤ ਸਿੰਘ ਖਾਲਸਾ ਦਾ ਸੰਘਰਸ਼ ਹੈ, ਇਹ ਇੱਕ ਮਿਸਾਲ ਹੈ ਲੋਕਤੰਤਰ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, ਕਿ ਪੰਦਰਾਂ ਮਹੀਨੇ ਚਾਰ ਸੌ ਫੁੱਟ ਦੀ ਉਚਾਈ ਤੇ ਇੱਕ ਇਨਸਾਨ ਬੈਠ ਕੇ ਖੁਦ ਨੂੰ ਤਕਲੀਫ ਦੇ ਕੇ ਸੰਘਰਸ਼ ਕਰ ਰਿਹਾ ਹੈ। ਨਾ ਤਾਂ ਉਹਨੇ ਕੋਈ ਰੋਡ ਜਾਮ ਕੀਤਾ ਹੈ, ਨਾ ਕੋਈ ਉਹਨੇ ਬੱਸਾਂ ਫੂਕੀਆਂ ਹਨ। ਮੌਜੂਦਾ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕੋਈ ਤੰਗ ਨਹੀਂ ਕਰ ਰਿਹਾ। ਪਰ ਫੇਰ ਵੀ ਜੋ ਪੰਜਾਬ ਸਰਕਾਰ ਇਸ ਮੰਗ ਨੂੰ ਮੰਨਣ ਵਿੱਚ ਦੇਰੀ ਕਰ ਰਹੀ ਹੈ, ਉਹ ਬਹੁਤ ਹੀ ਖਤਰਨਾਕ ਹੈ ਦੇਸ਼ ਦੀ ਡੈਮੋਕ੍ਰੇਸੀ ਵਾਸਤੇ, ਲੋਕਤੰਤਰ ਵਾਸਤੇ। ਜੋ ਭਾਈ ਗੁਰਜੀਤ ਸਿੰਘ ਦੀ ਮੰਗ ਹੈ ਕਿ ਧਰਮ ਗ੍ਰੰਥਾਂ ਦੀ ਬੇਅਦਬੀ ਰੋਕਣ ਵਾਸਤੇ ਸਖਤ ਕਾਨੂੰਨ ਹੋਵੇ, ਉਹ ਮੰਗ ਪੂਰੀ ਤਰ੍ਹਾਂ ਜਾਇਜ਼ ਹੈ, ਕਿਉਂਕਿ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਸੈਸ਼ਨ ਸੱਦਿਆ ਵਿਧਾਨ ਸਭਾ ਦਾ, ਤਾਂ ਉੱਥੇ ਪੰਜਾਬ ਦੇ ਜੋ ਨੁਮਾਇੰਦੇ ਨੇ, ਇੱਕ ਸੌ ਸਤਾਰਾਂ ਐਮਐਲਏ ਨੇ, ਉਹ ਸਾਰਿਆਂ ਨੇ ਸਹਿਮਤੀ ਦਿੱਤੀ ਕਿ ਮੌਜੂਦਾ ਤ- ਸੰਵਿਧਾਨ ਵਿੱਚ ਕੋਈ ਇਹੋ ਜਿਹੀ ਧਾਰਾ ਨਹੀਂ ਹੈ ਜਿਹੜੀ ਬੇਅਦਬੀ ਦੇ ਦੋਸ਼ੀਆਂ ਨੂੰ ਸਖਤ ਸਜ਼ਾ ਦਿੰਦੀ ਹੋਵੇ। ਸੋ ਇੱਥੋਂ ਤਾਂ ਇਹ ਸਪਸ਼ਟ ਹੈ ਕਿ ਭਾਈ ਗੁਰਜੀਤ ਸਿੰਘ ਦੀ ਜਿਹੜੀ ਮੰਗ ਹੈ, ਉਹਦੇ ਨਾਲ ਪੰਜਾਬ ਦੀਆਂ ਸਾਰੀਆਂ ਸਿਆਸੀ ਧਿਰਾਂ ਸਹਿਮਤ ਨੇ, ਪਰ ਜੋ ਉਸ ਮਾਮਲੇ ਵਿੱਚ ਤੇਜ਼ੀ ਨਾਲ ਕਾਰਵਾਈ ਕਰਕੇ ਕਾਨੂੰਨ ਬਣਾਉਣਾ ਚਾਹੀਦਾ, ਉਸ ਪਾਸੇ ਇਹ ਟਾਲਾ ਵੱਟ ਰਹੇ ਨੇ। ਸੋ ਅਸੀਂ ਸਭ ਨੂੰ ਇਹ ਬੇਨਤੀ ਕਰਦੇ ਹਾਂ ਕਿ ਭਾਈ ਗੁਰਜੀਤ ਸਿੰਘ ਖਾਲਸਾ ਦਾ ਇਸ ਸੰਘਰਸ਼ ਵਿੱਚ ਸਾਥ ਦਿਓ। ਰਾਮ ਸਿੰਘ ਰਾਣਾ ਜੀ, ਭਾਈ ਮਨਦੀਪ ਸਿੰਘ ਜੀ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਜਗਦੀਸ਼ ਸਿੰਘ ਝਿੰਡਾ ਜੀ, ਉਹਨਾਂ ਦੇ ਧਰਮ ਪ੍ਰਚਾਰ ਸਕੱਤਰ ਸਰਦਾਰ ਪ੍ਰਗਟ ਸਿੰਘ ਜੀ, ਇਹਨਾਂ ਦਾ ਜਥਾ ਲਗਾਤਾਰ ਨਾਲ ਸੇਵਾ ਕਰ ਰਿਹਾ। ਸੋ ਇਸੇ ਪ੍ਰਕਾਰ ਇਸ ਸੰਘਰਸ਼ ਵਿੱਚ ਆਪਣੀਆਂ ਹਾਜ਼ਰੀਆਂ ਜ਼ਰੂਰ ਲਵਾਓ ਅਤੇ ਭਾਈ ਗੁਰਜੀਤ ਸਿੰਘ ਖਾਲਸਾ ਦੀ ਹੌਸਲਾ ਅਫਜ਼ਾਈ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।